ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪਾਲ ਸਿੰਘ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਹੈਲਦੀ ਨਿਊਜ਼ ਤੇ। ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ ਇੱਕ ਗੰਭੀਰ ਸਮੱਸਿਆ ਜਿਵੇਂ ਕਿ ਜੋੜਾਂ ਦੇ ਦਰਦਾਂ ਦੀ ਸਮੱਸਿਆ, ਜਿਹਦੇ ਤੋਂ ਕਿ ਅੱਜ ਕੱਲ੍ਹ ਲੋਕ ਜਿਹੜੇ ਨੇ 95% ਤੱਕ ਲੋਕ ਜਿਹੜੇ ਨੇ ਇਸ ਸਮੱਸਿਆ ਤੋਂ ਪਰੇਸ਼ਾਨ ਨੇ। ਅੱਜ ਅਸੀਂ ਤੁਹਾਡੇ ਲਈ ਇੱਕ ਲੈ ਕੇ ਆਏ ਹਾਂ ਅਜਿਹਾ ਜ਼ਬਰਦਸਤ ਫਾਰਮੂਲਾ ਜਿਹੜਾ ਕਿ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਹੀ ਜੋੜਾਂ ਦੇ ਦਰਦਾਂ ਦੀ ਸਮੱਸਿਆ ਤੋਂ ਰਾਹਤ ਤੁਸੀਂ ਪਾ ਸਕਦੇ ਹੋ। ਸਾਡੇ ਨਾਲ ਗੱਲਬਾਤ ਕਰਨ ਜਾ ਰਹੇ ਨੇ ਡਾਕਟਰ ਗੁਰਿੰਦਰ ਸਿੰਘ ਰਾਏ, ਰਾਏ ਇਲੈਕਟ੍ਰੋ ਹੋਮਿਓਪੈਥਿਕ, ਨੌਸ਼ਹਿਰਾ ਪੰਨੂਆਂ, tarntaran ਤੋਂ। ਆਓ ਡਾਕਟਰ ਸਾਹਿਬ ਕੋਲੋਂ ਜਾਣਦੇ ਹਾਂ ਕਿ ਉਹ ਐਸਾ ਕਿਹੜਾ ਫਾਰਮੂਲਾ ਹੈ ਜਿਹਨੂੰ ਯੂਜ਼ ਕਰਨ ਦੇ ਨਾਲ ਤੁਸੀਂ ਥੋੜੇ ਦਿਨਾਂ ਦੇ ਵਿੱਚ ਹੀ ਆਪਣੀ ਜਿਹੜੀ ਇਹ ਸਮੱਸਿਆ ਹੈ ਉਹਦੇ ਤੋਂ ਰਾਹਤ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਹੈਲਦੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਡਾਕਟਰ ਸਾਹਿਬ, ਆਪਾਂ ਗੱਲਬਾਤ ਕਰਨ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਜੋੜਾਂ ਦੀਆਂ ਸਮੱਸਿਆਵਾਂ ਨੇ, ਦਰਦਾਂ ਦੀਆਂ ਸਮੱਸਿਆਵਾਂ ਨੇ ਜੋੜਾਂ ਦੀਆਂ, ਇਹ ਕਿਉਂ ਲੋਕਾਂ ਦੇ ਵਿੱਚ ਜ਼ਿਆਦਾ ਹੋ ਰਹੀਆਂ ਨੇ?
ਅੱਜ ਦਾ ਆਪਣਾ ਵਿਸ਼ਾ ਹੈ ਜੋੜਾਂ ਦੇ ਦਰਦਾਂ ਦੀ ਸਮੱਸਿਆ। ਇਹ ਬਹੁਤ ਹੀ ਗੰਭੀਰ ਜਿਹੜਾ ਵਿਸ਼ਾ ਆਪਾਂ ਲੈ ਕੇ ਅੱਜ ਸ਼ੁਰੂ ਕਰ ਰਹੇ ਹਾਂ ਵੀਡੀਓ, ਕਿਉਂਕਿ ਬਹੁਤ ਜਿਹੜੇ ਘਰਾਂ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ, ਬਹੁਤ ਹੀ ਪੇਸ਼ੈਂਟ ਨੂੰ ਇਹ ਸਮੱਸਿਆ ਆ ਰਹੀ ਹੈ ਕਿ ਕਿਸੇ ਦੇ ਗੋਡਿਆਂ 'ਚ ਦਰਦ ਹੈ, ਕਿਸੇ ਦੇ ਗਿੱਟਿਆਂ 'ਚ ਦਰਦ ਹੈ, ਕਿਸੇ ਦੇ ਅਲੱਗ-ਅਲੱਗ ਜੁਆਇੰਟਸ ਦੇ ਵਿੱਚ ਦਰਦ ਆ ਰਿਹਾ।
ਜੀ
ਹੁਣ ਤੁਹਾਡਾ ਸਵਾਲ ਸੀ ਕਿ ਜੋੜਾਂ ਦਰਦ ਆ ਕਿਉਂ ਰਹੇ ਨੇ? ਇਹਦੇ ਪਿੱਛੇ 3 ਤੋਂ 4 ਤਰ੍ਹਾਂ ਦੇ ਕਾਰਨ ਜੁੜੇ ਹੋਏ ਨੇ ਕਿ ਜੋੜਾਂ ਦੇ ਦਰਦ ਜਿਹੜੇ ਸਾਡੇ ਸਰੀਰ 'ਚ ਵੱਧ ਰਹੇ ਨੇ। ਸਭ ਤੋਂ ਪਹਿਲਾਂ ਤੇ ਮੇਨਲੀ ਕਾਰਨ ਆ ਜਾਂਦਾ ਕਿ ਜਿਵੇਂ ਹੀ ਸਾਡੇ ਸਰੀਰ ਦੇ ਵਿੱਚ, ਕਿਉਂਕਿ ਸਾਡੀ ਹੱਡੀ ਜਿਹੜੀ ਹੈ ਉਹ ਕਿੱਥੋਂ ਬਣੀ ਹੈ? ਕੈਲਸ਼ੀਅਮ ਤੋਂ।
ਜੀ
ਜਿਵੇਂ ਸਾਡੇ ਸਰੀਰ ਦੇ ਵਿੱਚੋਂ ਕੈਲਸ਼ੀਅਮ ਦੀ ਗਿਣਤੀ ਘਟੇਗੀ, ਕੈਲਸ਼ੀਅਮ ਰਿਡਿਊਸ ਹੋਏਗਾ, ਕੈਲਸ਼ੀਅਮ ਘਟੇਗਾ, ਤਾਂ ਉਸ ਜਗ੍ਹਾ ਤੇ ਉਸ ਜਿਹੜੇ ਵੀ ਜੁਆਇੰਟ ਦੇ ਵਿੱਚੋਂ ਕੈਲਸ਼ੀਅਮ ਘਟੇਗਾ, ਲੁਬਰੀਕੇਟ ਆਇਲ ਡਰਾਈ ਹੋਏਗਾ, ਉੱਥੇ ਦਰਦ ਵਧੇਗੀ ਹੀ ਵਧੇਗੀ। ਹੁਣ ਦੂਸਰਾ ਇਹਦੇ ਨਾਲ ਜੁੜੀ ਚੀਜ਼ ਆ ਜਾਂਦੀ ਹੈ ਕਿ ਸਾਡੇ ਸਰੀਰ ਦੇ ਵਿੱਚੋਂ ਜਿਹੜਾ ਲੁਬਰੀਕੇਟ ਆਇਲ ਡਰਾਈ ਹੋ ਰਿਹਾ, ਇਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ ਸਾਡੇ ਸਰੀਰ ਦੇ ਵਿੱਚ ਵੱਧ ਰਹੀ ਵਾਤ ਦਾ। ਵਾਈ ਦੋਸ਼ ਜਿਹੜਾ ਹੈ ਉਹ ਸਾਡੇ ਸਰੀਰ 'ਚ ਜਿਵੇਂ ਵੱਧਦਾ ਹੈ, ਉਹਦੇ ਨਾਲ ਸਾਡੇ ਸਰੀਰ ਦੇ ਜਿਹੜੇ ਜਿੰਨੇ ਵੀ ਜੁਆਇੰਟਸ ਹੈ ਉਹਨਾਂ ਦੇ ਵਿੱਚ ਜਿਹੜਾ ਹੈ ਲੁਬਰੀਕੇਟ ਆਇਲ ਜਿਹੜਾ ਹੈ ਉਹ ਡਰਾਈ ਹੋ ਜਾਂਦਾ। ਉਹ ਡਰਾਈ ਹੋਣ ਤੋਂ ਬਾਅਦ ਇਹ ਦਰਦ ਦੀ ਸਮੱਸਿਆ ਜਿਹੜੀ ਉਹ ਵੱਧ ਜਾਂਦੀ ਹੈ। ਅੱਜ ਦਾ ਜਿਹੜਾ ਆਪਾਂ ਫਾਰਮੂਲਾ ਦੇਣ ਜਾ ਰਹੇ ਹਾਂ, ਇਹ ਬਹੁਤ ਹੀ ਵਰਦਾਨਿਕ ਸਾਬਤ ਹੋਣ ਵਾਲਾ ਸਾਡੇ ਦਰਸ਼ਕਾਂ ਵਾਸਤੇ, ਕਿਉਂਕਿ ਅਕਸਰ ਆਪਾਂ ਜਾਣਦੇ ਹਾਂ ਕਿ ਜੋੜਾਂ ਦੇ ਦਰਦਾਂ ਵਾਸਤੇ ਜਿਹੜਾ ਹੈ ਉਹ ਮਿੱਠਾ ਤੇਲ, ਜਿਹਨੂੰ ਤਿਲਾਂ ਦਾ ਤੇਲ ਕਹਿੰਦੇ ਆ, ਉਹ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਤਾਂ ਇਸ ਫਾਰਮੂਲੇ ਦੇ ਵਿੱਚ ਵੀ ਜਾਨ ਪਾਉਣ ਵਾਸਤੇ ਜਿਹੜਾ ਆਪਾਂ ਮਿੱਠਾ ਤੇਲ ਜਿਹੜਾ ਹੈ ਉਹ ਆਪਾਂ ਇਸਤੇਮਾਲ ਕਰ ਰਹੇ ਹਾਂ।
ਜੀ
ਇਹਦੇ ਵਾਸਤੇ ਸਭ ਤੋਂ ਪਹਿਲੇ ਨੰਬਰ ਤੇ ਆ ਗਿਆ ਤਿਲਾਂ ਦਾ ਤੇਲ, ਔਰ ਦੂਸਰੇ ਨੰਬਰ ਤੇ ਆ ਗਿਆ ਕਲੌਂਜੀ, ਤੀਸਰੇ ਨੰਬਰ ਤੇ ਆ ਜਾਂਦਾ ਹੈ ਜੀ ਇਹਦੇ 'ਚ ਮੇਥੀ ਦਾਣਾ, ਇਹਦੇ ਵਿੱਚ ਆ ਜਾਂਦਾ ਹੈ ਜੀ ਆਪਣੇ ਕੋਲੇ ਸਰੋਂ ਦੇ ਬੀਜ ਹੈ, ਇਹ ਅਜਵਾਇਣ ਹੈ ਤੇ ਇਹ ਆਪਣੀ ਸੌਂਫ ਆ ਗਈ। ਇਹ ਸਾਰੇ ਜਿਹੜੇ ਬੀਜ ਇਹਦੇ ਵਿੱਚ ਪੈਣਗੇ ਔਰ ਨਾਲ ਦੀ ਨਾਲ ਇਸ ਫਾਰਮੂਲੇ ਦੇ ਵਿੱਚ ਹੋਰ ਵੀ ਜਾਨ ਪਾਉਣ ਵਾਲਾ ਆਪਣੇ ਕੋਲੇ ਹੈਗਾ ਹੈ ਲਸਣ, ਜਿਹਨੂੰ ਤੁਸੀਂ ਇਸ ਤਰੀਕੇ ਨਾਲ ਕੱਟ ਕੇ ਵੀ ਇਹਦੇ ਵਿੱਚ ਐਡ ਕਰਨਾ, ਔਰ ਨਾਲ ਦੀ ਨਾਲ ਆ ਗਿਆ ਆਪਣੇ ਕੋਲੇ ਅਦਰਕ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਹੈ ਇੱਕ ਫਾਰਮੂਲੇ ਦੇ ਰੂਪ ਦੇ ਵਿੱਚ ਲਵਾਂਗੇ ਤਾਂ ਇੱਕ ਆਇਲ ਬਣੇਗਾ, ਜਿਹੜਾ ਆਇਲ ਸਾਡੇ ਸਰੀਰ ਦੇ ਹਰ ਇੱਕ ਜੋੜ ਨੂੰ ਖਤਮ ਕਰਨ ਦਾ ਦਮ ਰੱਖੇਗਾ। ਹੁਣ ਇਹ ਫਾਰਮੂਲਾ ਬਣੇਗਾ ਕਿਵੇਂ, ਬਹੁਤ ਹੀ ਧਿਆਨ ਦੇ ਨਾਲ ਇਸ ਫਾਰਮੂਲੇ ਨੂੰ ਜਿਹੜਾ ਮੇਨ ਚੀਜ਼ ਹੈ ਇਸ ਵੀਡੀਓ ਦੇ ਵਿੱਚ ਦੇਖਣ ਵਾਲੀ ਹੈ ਕਿ ਇਹ ਬਣੇਗਾ ਕਿਵੇਂ ਫਾਰਮੂਲਾ। ਤਾਂ ਇਹਦੇ ਵਾਸਤੇ ਸਭ ਤੋਂ ਪਹਿਲਾਂ ਜਿੰਨੇ ਵੀ ਆਪਣੇ ਬੀਜ ਨੇ, ਇਹ ਤੁਸੀਂ ਬੀਜ ਦੇਖ ਰਹੇ ਹੋ, ਕਲਵੰਜੀ ਆ ਗਈ, ਮੇਥੀ ਆ ਗਈ ਔਰ ਇਹ ਸਾਰੇ ਬੀਜ ਆ ਗਏ। ਜਿੰਨੇ ਵੀ ਇਹ ਬੀਜ ਨੇ ਇਹਨਾਂ ਨੂੰ ਤੁਸੀਂ ਇੱਕ ਇੱਕ ਚਮਚ ਜਿਹੜਾ ਹੈ ਉਹ ਗ੍ਰਾਈਂਡਰ ਮਸ਼ੀਨ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰਕੇ ਇਹਦਾ ਪਾਊਡਰ ਫਾਰਮ ਦੇ ਵਿੱਚ ਲੈ ਲੈਣਾ।
ਜੀ।
ਇਹਨੂੰ ਆਪਾਂ ਪਾਊਡਰ ਫਾਰਮ ਬਣਾ ਲੈਣਾ ਔਰ ਉਸ ਤੋਂ ਬਾਅਦ ਪੈਨ ਦੇ ਵਿੱਚ ਜਿਹੜਾ ਹੈ ਕਿ 100 ਤੋਂ 150 ਗ੍ਰਾਮ ਤੇਲ ਜਿਹੜਾ ਹੈ ਉਹ ਪਾ ਕੇ ਆਪਾਂ ਗੈਸ ਦੇ ਉੱਪਰ, ਚੁੱਲ੍ਹੇ ਦੇ ਉੱਪਰ, ਅੱਗ ਦੇ ਉੱਪਰ ਰੱਖਾਂਗੇ।
ਠੀਕ ਹੈ ਜੀ।
ਜਿਵੇਂ ਇਹ ਗਰਮ ਹੋਣਾ ਸ਼ੁਰੂ ਹੋ ਗਿਆ ਤਾਂ ਜਿਹੜਾ ਆਪਣਾ ਇਹ ਬੀਜਾਂ ਨੂੰ ਪੀਸ ਕੇ ਆਪਾਂ ਪਾਊਡਰ ਬਣਾਇਆ ਹੈ, ਉਹ ਪਾਊਡਰ ਆਪਾਂ ਇਹਦੇ ਵਿੱਚ ਐਡ ਕਰਾਂਗੇ। ਉਸ ਤੋਂ ਬਾਅਦ ਛੋਟਾ ਛੋਟਾ ਕੱਟਿਆ ਹੋਇਆ ਜਿਹੜਾ ਅਦਰਕ ਹੈ, ਅਦਰਕ ਔਰ ਜਿਹੜਾ ਲਸਣ ਹੈ, ਆਪਾਂ ਇਹਨੂੰ ਇਹਦੇ ਚ ਐਡ ਕਰਾਂਗੇ ਔਰ 10 ਤੋਂ 15 ਮਿੰਟ ਲਈ ਇਹਨੂੰ ਆਪਾਂ ਹਿਲਾਉਂਦੇ ਜਾਵਾਂਗੇ ਚਮਚ ਦੇ ਨਾਲ ਔਰ ਇਹਨੂੰ ਬਣਾਉਂਦੇ ਜਾਵਾਂਗੇ। ਔਰ 10 ਤੋਂ 15 ਮਿੰਟ ਬਾਅਦ ਜਿਵੇਂ ਹੀ ਇਹ ਸਾਰਾ ਕੁਝ ਇਹਦੇ ਚ ਮਿਕਸ ਹੋ ਜਾਏਗਾ, ਇਸ ਆਇਲ ਦੇ ਵਿੱਚ, ਇਸ ਤੇਲ ਦੇ ਵਿੱਚ ਮਿਕਸ ਹੋ ਜਾਏਗਾ, ਉਸ ਤੋਂ ਬਾਅਦ ਇਹਨੂੰ ਆਪਾਂ ਨੀਚੇ ਉਤਾਰ ਕੇ ਠੰਡਾ ਕਰਕੇ ਇੱਕ ਜਾਰ ਦੇ ਵਿੱਚ ਰੱਖਾਂਗੇ, ਕੱਚ ਦੇ ਬਰਤਨ ਦੇ ਵਿੱਚ ਰੱਖਾਂਗੇ। ਔਰ ਉਸ ਤੋਂ ਬਾਅਦ ਜਿਨ੍ਹਾਂ ਨੂੰ ਵੀ ਕਿਸੇ ਵੀ ਜੋੜ ਦੇ ਵਿੱਚ ਦਰਦ ਹੈ, ਕਿਸੇ ਵੀ ਤਰ੍ਹਾਂ ਦਾ ਦਰਦ ਹੈ, ਔਰ ਈਵਨ ਜਿਨ੍ਹਾਂ ਦੀਆਂ ਨਸਾਂ ਬਲੌਕ ਨੇ, ਨਸਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਦੀ ਸਪਲਾਈ ਸਹੀ ਨਹੀਂ ਚੱਲ ਰਹੀ, ਉੱਥੇ ਵੀ ਇਹ ਜਿਹੜਾ ਤੇਲ ਹੈ ਬਹੁਤ ਹੀ ਫਾਇਦਾ ਦੇਣ ਵਾਲਾ ਹੈ। ਔਰ ਇਹਨੂੰ ਠੰਡਾ ਕਰਕੇ ਜਾਰ ਦੇ ਵਿੱਚ ਜਿਵੇਂ ਰੱਖਾਂਗੇ, ਜਿਸ ਵੀ ਹਿੱਸੇ ਦੇ ਵਿੱਚ, ਚਾਹੇ ਉਹ ਗੋਡੇ ਦੇ ਵਿੱਚ ਹੈ, ਚਾਹੇ ਉਹ ਮੋਢੇ ਦੇ ਵਿੱਚ ਹੈ, ਚਾਹੇ ਉਹ ਬਾਜੂ ਦੇ ਕੂਹਣੀ ਦੇ ਵਿੱਚ ਦਰਦ ਹੈ, ਚਾਹੇ ਉਂਗਲਾਂ ਦੇ ਵਿੱਚ ਦਰਦ ਹੈ, ਜਿਸ ਵੀ ਹਿੱਸੇ ਦੇ ਵਿੱਚ ਪੇਸ਼ੈਂਟ ਨੂੰ ਦਰਦ ਹੋ ਰਿਹਾ ਹੈ, ਉੱਥੇ ਇਸ ਤੇਲ ਨੂੰ ਅਪਲਾਈ ਕਰਨਾ ਹੈ। ਔਰ ਅਪਲਾਈ ਕਰਨ ਤੋਂ ਬਾਅਦ ਇਹਨੂੰ ਕਿਸੇ ਮੋਟੇ ਕੱਪੜੇ ਦੇ ਨਾਲ, ਗਰਮ ਕੱਪੜੇ ਦੇ ਨਾਲ ਢੱਕ ਲੈਣਾ, ਤਾਂ ਜੋ ਉੱਥੇ ਜਿਹੜੀ ਹਵਾ ਜਿਹੜੀ ਹੈ ਉਹ ਡਾਇਰੈਕਟਲੀ ਜਿਹੜੀ ਸਕਿਨ ਦੇ ਉੱਪਰ ਨਾ ਪਵੇ। ਔਰ ਲਗਾਤਾਰ 3 ਦਿਨ ਇਸ ਫਾਰਮੂਲੇ ਨੂੰ ਵਰਤਣ ਤੋਂ ਬਾਅਦ ਪੇਸ਼ੈਂਟ ਖੁਦ ਬੋਲੇਗਾ ਕਿ ਮੇਰੀ ਸਮੱਸਿਆ ਜਿਹੜੀ ਉਹ 90% ਠੀਕ ਹੋਣ ਤੱਕ ਚਲੇ ਗਈ ਹੈ। ਇਹ ਫਾਰਮੂਲਾ ਇੰਨਾ ਵਰਦਾਨਿਕ ਹੋਣ ਵਾਲਾ ਹੈ।
ਬਹੁਤ ਵਧੀਆ ਜਾਣਕਾਰੀ ਡਾਕਟਰ ਸਾਹਿਬ ਤੁਸੀਂ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ। ਇੱਕ ਸਵਾਲ ਥੋੜਾ ਜਿਹਾ ਮੇਰੇ ਮਨ ਦੇ ਵਿੱਚ ਵੀ ਆ ਰਿਹਾ, ਹੋ ਸਕਦਾ ਕੋਈ ਦਰਸ਼ਕ ਵੀ ਜਿਹੜੇ ਕਮੈਂਟ ਦੇ ਵਿੱਚ ਸਾਨੂੰ ਪੁੱਛਣ ਇਹ ਚੀਜ਼ ਜਿਹੜੇ ਤੁਸੀਂ ਇਹਦੇ ਵਿੱਚ ਦੱਸਿਆ ਅਦਰਕ, ਜਿਵੇਂ ਲਸਣ ਵਗੈਰਾ, ਇਹਨੂੰ ਆਪਾਂ ਗ੍ਰਾਈਂਡ ਕਰਕੇ ਇਹਦੇ ਵਿੱਚ ਮਿਕਸ ਕਰਨਾ ਜਾਂ ਸਾਬਤ ਵੀ ਕਰ ਸਕਦੇ ਹਾਂ ਕੱਟ ਕੇ?
ਜੀ। ਨਹੀਂ, ਇਹਦੇ ਵਾਸਤੇ ਜਿਹੜੀ ਆਪਾਂ ਗ੍ਰਾਈਂਡ ਕਰਨ ਵਾਸਤੇ ਜਿਹੜੀ ਚੀਜ਼ ਬੋਲੀ ਸੀ, ਉਹ ਸਿਰਫ ਤੇ ਸਿਰਫ ਬੀਜ ਕਰਨੇ ਨੇ। ਬੀਜ ਦਾ ਹੀ ਗ੍ਰਾਈਂਡ ਕਰਕੇ ਆਪਾਂ ਪਾਊਡਰ ਬਣਾਉਣਾ ਹੈ।
ਓਕੇ ਜੀ। ਹੂੰ ਹੂੰ
ਅਦਰਕ ਲਸਣ ਜਿਵੇਂ ਆਪਾਂ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ ਵੀ, ਇਸ ਤਰੀਕੇ ਨਾਲ ਕੱਟ ਕੇ ਛੋਟਾ ਛੋਟਾ ਕਰਕੇ ਆਪਾਂ ਇਹਨੂੰ ਵਿੱਚ ਐਡ ਕਰ ਦੇਣਾ, ਕੱਟ ਕਰਕੇ ਪੀਸ ਪਾਵਾਂਗੇ ਇਹਦੇ ਵਿੱਚ।
ਪੀਸ ਕੱਟੇ ਹੋਏ ਪੀਸ ਆਪਾਂ ਪਾ
ਹਾਂਜੀ ਜੀ।
ਬਹੁਤ ਵਧੀਆ। ਔਰ ਇੱਕ ਸਵਾਲ ਮੇਰਾ ਹੋਰ ਹੈ, ਜਿਵੇਂ ਕਈ ਪੇਸ਼ੈਂਟ ਐਸੇ ਨੇ ਜਿਨ੍ਹਾਂ ਦੀ ਜਿਹੜੀ ਪ੍ਰੋਬਲਮ ਹੈ ਜੋੜਾਂ ਦੇ ਦਰਦਾਂ ਦੀ, ਜਿਵੇਂ ਕਈ ਡਾਕਟਰ ਕਹਿੰਦੇ ਨੇ ਤੁਹਾਡੇ ਗੋਡੇ ਬਦਲਣੇ ਪੈਣਗੇ, ਹਨਾ, ਉਹਦੇ ਵਾਸਤੇ ਕੋਈ ਇਹ ਤੇਲ ਕੰਮ ਕਰਦਾ ਜਾਂ ਉਹਦੇ ਵਾਸਤੇ ਕੋਈ ਸਪੈਸ਼ਲ ਆਪਣੇ ਕੋਲ ਹੋਰ ਵੀ ਕੋਈ ਇਸ ਤੋਂ ਇਲਾਵਾ ਕੋਈ ਖਾਣ ਵਾਸਤੇ ਜਾਂ ਕੋਈ ਦਵਾਈ ਹੈ ਜਾਂ ਲਾਉਣ ਵਾਸਤੇ ਜਾਂ ਕੁਝ ਵੀ ਹੈ ਐਸਾ ਕੋਈ ਫਾਰਮੂਲਾ?
ਜੀ ਜੀ। ਬਿਲਕੁਲ ਬਿਲਕੁਲ ਜੀ, ਆਪਣੇ ਕੋਲੇ ਜਿਵੇਂ ਜੋ ਆਪਾਂ ਫਾਰਮੂਲਾ ਦਿੱਤਾ, ਇਹ ਵੀ ਆਪਣੀ ਰਸੋਈ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਪਈਆਂ ਨੇ, ਮਤਲਬ ਕਿ ਇਹ ਸਾਰੇ ayurveda ਦਾ ਹੀ ਪਾਰਟ ਹੈ ਜਿਹੜਾ ਆਪਾਂ ਤੇਲ ਬਣਾਉਣ ਲਈ ਬੋਲਿਆ।
ਜੀ। ਹੂੰ ਹੂੰ
ਔਰ ਜਿੰਨਾ ਪੇਸ਼ੈਂਟਾਂ ਨੂੰ ਡਾਕਟਰਾਂ ਨੇ ਇਹ ਕਹਿ ਦਿੱਤਾ ਹੈ ਕਿ ਤੁਹਾਡੇ ਗੋਡੇ ਬਦਲਣ ਤੱਕ ਦੀ ਨੌਬਤ ਹੈ, ਜਾਂ ਗੋਡਿਆਂ ਦੇ ਵਿੱਚ ਗਰੀਸ ਖਤਮ ਹੋ ਗਈ ਹੈ, ਜਾਂ ਤੁਹਾਡੇ ਗੋਡਿਆਂ 'ਚੋਂ ਕੈਲਸ਼ੀਅਮ ਨਹੀਂ ਬਣ ਰਿਹਾ, ਤਾਂ ਉਹਨਾਂ ਸਾਰੀਆਂ ਸਮੱਸਿਆ ਵਾਸਤੇ ਹੀ ਆਪਣਾ ਤੇਲ ਜਿਹੜਾ ਇਹ ਕੰਮ ਕਰੇਗਾ।
ਜੀ
ਫਿਰ ਵੀ ਜਿਨ੍ਹਾਂ ਨੂੰ ਜ਼ਿਆਦਾ ਦਿੱਕਤ ਇਸ ਚੀਜ਼ ਦੀ ਆ ਰਹੀ ਹੈ, ਤਾਂ ਉਹਨਾਂ ਵਾਸਤੇ ਆਪਣੇ ਕੋਲੇ ਜਿਹੜਾ ayurvedic ਦੇ ਵਿੱਚ ਇਹ ਜਿਹੜਾ ਫਾਰਮੂਲਾ ਹੈ, ਕੈਪਸੂਲ ਫਾਰਮ ਦੇ ਵਿੱਚ ਆਪਣੇ ਕੋਲ ਆਉਂਦਾ ਆਰਥੋ ਦੇ ਨਾਮ ਤੇ, ਇਹ ਵੀ ਆਪਾਂ ਨਾਲ ਉਹਨਾਂ ਨੂੰ ਪੇਸ਼ੈਂਟ ਨੂੰ ਦਿੰਦੇ ਆ, ਜਿਹਦੇ ਨਾਲ ਉਹਨਾਂ ਦੀ ਜਿਹੜੀ ਗੋਡਿਆਂ 'ਚ ਗਰੀਸ ਖਤਮ ਹੋ ਚੁੱਕੀ ਹੈ, ਕੈਲਸ਼ੀਅਮ ਖਤਮ ਹੋ ਚੁੱਕਿਆ ਹੈ, ਕਾਰਟਿਲੇਜ ਜਿਹੜਾ ਉਹ ਨਹੀਂ ਬਣ ਰਿਹਾ, ਤਾਂ ਉਹਦੇ ਵਾਸਤੇ ਇਹ ਜਿਹੜੀ ਕੈਪਸੂਲ ਫਾਰਮ ਦੇ ਵਿੱਚ ayurvedic ਦਾ ਜਿਹੜਾ ਫਾਰਮੂਲਾ ਹੈ, ਉਹਦੀ ਵੀ ਉਹਨਾਂ ਵਾਸਤੇ ਜਿਹੜਾ ਵਰਦਾਨਿਕ ਸਾਬਤ ਹੋ ਸਕਦਾ ਹੈ।
ਜੀ ਡਾਕਟਰ। ਹੂੰ
ਔਰ ਜਿਨ੍ਹਾਂ ਨੂੰ ਗੋਡੇ ਬਦਲਣ ਤੱਕ ਦੀ ਨੌਬਤ ਕਹੀ ਜਾ ਰਹੀ ਹੈ, ਇਹਨੂੰ ਵਰਤਣ ਤੋਂ ਬਾਅਦ ਉਹਨਾਂ ਨੂੰ ਗੋਡੇ ਬਦਲਾਉਣ ਦੀ ਵੀ ਜ਼ਰੂਰਤ ਨਹੀਂ ਪਏਗੀ।
ਹੂੰ ਡਾਕਟਰ ਸਾਹਿਬ, ਬਹੁਤ ਸਾਰੇ ਦਰਸ਼ਕ ਆਪਣੇ ਐਸੇ ਨੇ ਜਿਹੜੇ ਫਾਰਮੂਲਾ ਜਿਹੜਾ ਉਹ ਬਣਾ ਨਹੀਂ ਸਕਦੇ ਹਨ, ਉਹਨਾਂ ਵਾਸਤੇ ਤੁਸੀਂ ਕੀ ਰეკਮੈਂਡ ਕਰੋਗੇ?
ਜੀ।
ਤੁਸੀਂ ਆਪਣੇ ਕੋਲੋਂ ਇਹ ਤੇਲ ਜਿਹੜਾ ਉਹ ਤਿਆਰ ਕਰਕੇ ਦੋਗੇ?
ਵੈਸੇ ਤਾਂ ਜਿਹੜਾ ਆਪਣਾ ਫਾਰਮੂਲਾ ਦੱਸਣ ਦਾ ਮਕਸਦ ਇਹ ਸੀਗਾ ਕਿ ਲੋਕ ਘਰ ਦੇ ਵਿੱਚ ਹੀ ਇਸ ਫਾਰਮੂਲੇ ਨੂੰ ਬਣਾ ਕੇ ਇਹਦਾ ਫਾਇਦਾ ਲੈਣ, ਪਰ ਜਿਵੇਂ ਤੁਸੀਂ ਬੋਲਿਆ ਕਿ ਬਹੁਤ ਸਾਰੇ ਦਰਸ਼ਕ ਜਿਹੜਾ ਉਹ ਇਹਨੂੰ ਬਣਾਉਣਾ ਨਹੀਂ ਚਾਹੁੰਦੇ ਜਾਂ ਉਹ ਇਸ ਪਾਸੇ ਆਉਣਾ ਨਹੀਂ ਚਾਹੁੰਦੇ, ਤਾਂ ਉਹਨਾਂ ਵਾਸਤੇ ਵੀ ਜਿਹੜਾ ਅਸੀਂ ਜਿਹੜਾ ਇੱਕ ਤੇਲ ਪੇਸ਼ੈਂਟ ਨੂੰ ਰეკਮੈਂਡ ਕਰਦੇ ਹਾਂ, ਇਹ ਹੈਗਾ ਆਰਥੋ ਪਲੱਸ ਨਾਮ ਦਾ ਆਇਲ ਜਿਹੜਾ ਹੈ, ਇਹ ਵੀ ਤੁਹਾਡੇ ਗੋਡਿਆਂ ਦੀ ਦਰਦ ਨੂੰ ਜਿਹੜਾ ਉਹ ਖਤਮ ਕਰ ਸਕਦਾ, ਹਰ ਤਰ੍ਹਾਂ ਦੇ ਜੋੜਾਂ ਦੇ ਦਰਦ ਨੂੰ ਖਤਮ ਕਰ ਸਕਦਾ, ਨਸ ਦੀ ਬਲੌਕ ਜਿੰਨੀਆਂ ਵੀ ਨੇ ਉਹਨਾਂ ਨੂੰ ਦੂਰ ਕਰ ਸਕਦਾ।
ਜੀ। ਹੂੰ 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 ਜੀ।
ਤਾਂ ਇਹ ਆਰਥੋ ਜਿਹੜਾ ਪਲੱਸ ਜਿਹੜਾ ਆਇਲ ਹੈ, ਇਹ ਵੀ ਆਪਾਂ ਨਾਲ ਰეკਮੈਂਡ ਕਰਦੇ ਹਾਂ ਕਿ ਉਹ ਇਹਨੂੰ ਵਰਤ ਸਕਦੇ ਨੇ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਜਿਹੜਾ ਤੁਸੀਂ ਇੱਕ ਜ਼ਬਰਦਸਤ ਫਾਰਮੂਲਾ ਜਿਹੜਾ ਸਾਡੇ ਦਰਸ਼ਕਾਂ ਦੇ ਨਾਲ ਸ਼ੇਅਰ ਕੀਤਾ ਹੈ। ਔਰ ਅਗਰ ਤੁਸੀਂ ਆਪਣੇ ਘਰ ਇਹ ਫਾਰਮੂਲਾ ਨਹੀਂ ਤਿਆਰ ਕਰ ਸਕਦੇ ਤਾਂ ਡਾਕਟਰ ਸਾਹਿਬ ਦੇ ਨੰਬਰ ਜਿਹੜੇ ਨੇ ਉਹ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਕੋਰੀਅਰ ਰਾਹੀਂ ਦਵਾਈ ਜਿਹੜੀ ਹੈ ਉਹ ਆਪਣੇ ਘਰ ਮੰਗਵਾ ਸਕਦੇ ਹੋ। ਇਸ ਦੇ ਨਾਲ ਹੀ ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੀ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਸਕੀਏ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਔਰ dr Gurinder Rai ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਹੀ ਵਧੀਆ ਜਾਣਕਾਰੀ ਜਿਹੜੀ ਹੈ ਉਹ ਸਾਡੇ ਨਾਲ ਸ਼ੇਅਰ ਕੀਤੀ ਹੈ। ਅਗਲੀ ਵੀਡੀਓ ਦੇ ਵਿੱਚ ਅਸੀਂ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।